ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਜਿਹੜਾ ਤੁਸੀਂ ਵੀਡੀਓ ਦੇ ਵਿੱਚ ਸ਼ੈੱਡ ਦੇਖ ਰਹੇ ਹੋ, ਇਸ ਸ਼ੈੱਡ ਦੀ ਆਪਾਂ ਪੂਰੀ ਜਾਣਕਾਰੀ ਦੇਵਾਂਗੇ ਸ਼ੈੱਡ ਦੇ ਬਾਰੇ 'ਚ, ਔਰ ਸ਼ੈੱਡ ਕਿੰਨਾ ਖਰਚਾ ਲੱਗਿਆ, ਕਿੰਨੀ ਕੋਸਟ ਦੇ ਵਿੱਚ ਸ਼ੈੱਡ ਤਿਆਰ ਹੁੰਦਾ ਤੇ ਕਿਹੜੀ ਚੱਦਰ ਲੱਗੀ ਹੈ ਦੋਸਤੋ। ਤੇ ਤੁਸੀਂ ਦੇਖ ਸਕਦੇ ਹੋ, ਆਪਾਂ ਇਹ ਸ਼ੈੱਡ ਜਿਹੜਾ ਹੈਗਾ 8 ਫੁੱਟ ਦਾ ਸ਼ੈੱਡ ਲੱਗਿਆ ਹੋਇਆ ਹੈ। ਇਹਦੇ ਵਿੱਚ 7 ਫੁੱਟ ਦੀਆਂ ਕੈਂਚੀਆਂ ਜਿਹੜੀਆਂ ਹੈਗੀਆਂ ਉਹ ਲੱਗੀਆਂ ਹੋਈਆਂ। ਆਪਾਂ ਜਿਹੜਾ ਸ਼ੈੱਡ ਲੱਗਿਆ, ਇਹ ਦੁਕਾਨਾਂ ਦੇ ਮੂਹਰੇ ਲਾਇਆ ਹੋਇਆ। ਤੇ ਇਸ ਸ਼ੈੱਡ ਦੇ ਉਤਲੇ ਪਾਸੇ ਜਿਹੜੀ ਚੱਦਰ ਹੈ, ਇਹ ਰੂਫ ਚਾਦਰ ਇਹਨੂੰ ਬੋਲਦੇ ਆ ਮੰਗਲਾ ਦੀ। ਇਸ ਚੱਦਰ ਦੇ ਆਪਾਂ ਥੱਲੇ ਜਿਹੜੀਆਂ ਹੈਗੀਆਂ ਸੱਤ ਕੈਂਚੀਆਂ ਲਾਈਆਂ ਹੋਈਆਂ, ਸਿੱਧਾ ਦੀਵਾਰ ਦੇ ਵਿੱਚ ਹੀ ਇਹਨੂੰ ਕੱਸਿਆ ਗਿਆ ਤੇ ਉੱਤੇ ਆਪਾਂ ਫਿਰ ਰਹੇ ਹਾਂ ਇਹਦੇ ਉੱਤੇ, ਵਜਨ ਵੀ ਪੂਰਾ, ਕੋਈ ਦਿੱਕਤ ਨਹੀਂ ਗੀ। ਉਧਰੋਂ ਬਾਈ ਹੋਰੀ ਵੀ ਬੈਠੇ ਆ ਤੇ ਸ਼ੈੱਡ ਨੂੰ ਕੋਈ ਦਿੱਕਤ ਨਹੀਂ ਗੀ। ਇਹ ਜਿਹੜੀ ਚੱਦਰ ਹੈ, ਨੀਲੇ ਰੰਗ ਦੀ ਚੱਦਰ ਹੈ। ਇਹ ਚੱਦਰ ਦੇ ਥੱਲੇ ਆਪਾਂ ਤਿੰਨ ਪਾਈਪਾਂ ਵੀ ਲਾਈਆਂ ਕੈਂਚੀਆਂ ਦੇ ਉੱਤੇ, ਤਿੰਨ ਲੰਮੀਆਂ ਪਾਈਪਾਂ ਲਾ ਕੇ ਤੇ ਇੱਕ ਅੱਗੇ ਜਿਹੜੀ ਹੈਗੀ ਹੈ ਮੈਨ ਪਾਈਪ ਪਾਤੀ ਸੀਗੀ, ਜਿਹੜੀ ਹੈਵੀ ਪਾਈਪ ਹੈ ਉਹ ਮੈਨ। ਉਸ ਦੇ ਵਿੱਚ ਆਪਾਂ ਇਹ ਜਿਹੜੇ ਪੇਚ ਲੱਗੇ ਹੋਏ ਆ, 1 ਤੋਂ 1.5 ਇੰਚੀ ਲੰਬੇ ਪੇਚ ਹੁੰਦੇ ਆ, ਇਹ ਸਕਰੂ ਵਾਲੇ ਪੇਚ ਬੋਲਦੇ ਇਹਨੂੰ। ਇਹਦੇ ਅੱਗੇ ਬਿੱਟ ਬਣੀ ਵੀ ਹੁੰਦੀ ਹੈ। ਇਹ ਪੇਚ ਡਰਿਲ ਨਾਲ ਹੀ ਸਿੱਧਾ ਲੱਗ ਜਾਂਦਾ ਹੈ। ਤਾਂ ਦੋਸਤੋ, ਕੈਂਚੀ ਨੂੰ ਆਪਾਂ ਦੀਵਾਰ ਦੇ ਵਿੱਚ ਤਾਂ ਜਦੋਂ ਨਟ ਲਾ ਕੇ ਲਾਵਾਂਗੇ, ਦੀਵਾਰ ਦੇ ਵਿੱਚ ਜਦੋਂ ਆਪਾਂ ਨਟ ਲਾ ਕੇ ਪਾਰ ਲਾ ਕੇ ਉਸ ਤੋਂ ਬਾਅਦ ਉੱਤੇ ਜਿਹੜੀਆਂ ਪਾਈਪਾਂ ਲੱਗਣਗੀਆਂ, ਪਾਈਪਾਂ ਨੂੰ ਆਪਾਂ ਇਸ ਤਰ੍ਹਾਂ ਕੋਣੇ ਵੈਲਡਿੰਗ ਕਰ ਲਾਂਗੇ, ਕੈਂਚੀ ਦੇ ਨਾਲ ਵੈਲਡਿੰਗ ਕਰਾਂਗੇ। ਤਾਂ ਦੋਸਤੋ, ਵੈਲਡਿੰਗ ਕਰਕੇ ਉਸ ਤੋਂ ਬਾਅਦ ਆਪਣਾ ਇਹ ਜਿਹੜਾ ਹੈਗਾ ਉੱਤੇ ਚੱਦਰ ਹੈ, ਚੱਦਰ ਆਪਣੀ ਉੱਤੇ ਲੱਗ ਜੂਗੀ ਇਹਦੇ। ਤਾਂ ਦੋਸਤੋ, ਇਹ ਜਿਹੜੀ ਚੱਦਰ ਹੈ, ਇਹ ਚੱਦਰ weight ਦੇ ਹਿਸਾਬ ਨਾਲ ਆਉਂਦੀ ਹੈ, ਤੋਲ ਕੇ ਵੀ ਮਿਲ ਜਾਂਦੀ ਹੈ ਔਰ ਪਰ ਪੀਸ ਦੇ ਹਿਸਾਬ ਨਾਲ ਵੀ ਮਿਲ ਜਾਂਦੀ ਹੈ। ਆਪਾਂ ਜੇ ਸ਼ੈੱਡ ਲੰਬਾਈ 'ਚ ਥੋੜ੍ਹਾ ਜ਼ਿਆਦਾ ਲਾਉਣਾ ਚਾਹੁੰਦੇ ਹਾਂ ਤਾਂ ਜ਼ਿਆਦਾ ਵੀ ਲੱਗ ਜਾਂਦਾ ਹੈ। ਆਪਾਂ ਨੂੰ ਜਿੰਨੀ ਜ਼ਰੂਰਤ ਸੀਗੀ, ਆਪਾਂ ਨੂੰ 8 ਫੁੱਟ ਸ਼ੈੱਡ ਦੀ ਜ਼ਰੂਰਤ ਸੀ ਤਾਂ ਆਪਾਂ 8 ਫੁੱਟ ਹੀ ਸ਼ੈੱਡ ਲਾਇਆ ਸੀਗਾ। ਇਹ ਅਗਰ ਤੁਸੀਂ 9 ਫੁੱਟ, 10 ਫੁੱਟ ਜਿੰਨਾ ਵੀ ਲਾਉਣਾ ਚਾਹੁੰਦੇ ਹੋ ਲੱਗ ਜੂਗਾ। ਉਹਦੇ ਲਈ ਆਪਾਂ ਨੂੰ 10 ਫੁੱਟ ਤਾਈਂ, 9 ਫੁੱਟ ਤਾਈਂ ਸ਼ੈੱਡ ਇਹ ਲੱਗ ਜੂਗਾ। 10 ਫੁੱਟ ਲਾਉਂਗੇ ਤੇ ਇੱਥੇ ਅਗਲੇ ਪਾਸੇ ਤੁਹਾਨੂੰ ਇੱਕ ਪਾਈਪਾਂ ਦੇ ਪਿੱਲਰ ਲਾਉਣੇ ਪੈਣਗੇ। ਦੋਸਤੋ, ਦੇਖ ਸਕਦੇ ਹੋ ਤੁਸੀਂ ਵੀ ਆਪਾਂ ਛੱਤ ਦੇ ਉੱਤੇ weight ਵੀ ਪੂਰਾ ਹੈਗਾ, ਕੋਈ ਦਿੱਕਤ ਨਹੀਂ ਇਸ ਦੇ ਉੱਤੇ ਸ਼ੈੱਡ ਦੇ। ਤੇ ਚਾਦਰ ਵੀ ਵਧੀਆ, ਮੰਗਲਾ ਰੂਫਿੰਗ ਬੋਲਦੇ ਆ ਇਸ ਚਾਦਰ ਨੂੰ। ਤੇ ਇਸ ਚਾਦਰ ਦੀ ਕੁਆਲਿਟੀ ਵਧੀਆ ਹੈ। ਇਹਦੇ ਉੱਤੇ ਲੈਮੀਨੇਸ਼ਨ ਜਿਹੜਾ ਹੈਗਾ ਉਹ ਹੋਇਆ ਵਾ, ਚਾਦਰ ਦੇ ਉੱਤੇ ਕਾਗਜ਼ ਦਾ ਜਿਹੜਾ ਲੈਮੀਨੇਸ਼ਨ ਆ ਉਹ ਹੋਇਆ ਵਾ ਪ੍ਰੋਪਰ, ਕੋਈ ਦਿੱਕਤ ਨਹੀਂ ਗੀ। ਪਾਣੀ ਨਾਲ ਇਹ ਛੇਤੀ ਕਿਤੇ ਗਲਣ ਵਾਲੀ ਨਹੀਂ ਗੀ ਇਹ ਚੱਦਰ, ਇਹਨੂੰ ਜਾਪਾਨੀ ਚੱਦਰ ਬੋਲ ਦਿੰਦੇ ਆ। ਤੇ ਇਹਦੇ ਉੱਤੇ ਕਲਰ ਕਰਾਉਣ ਦੀ ਵੀ ਜ਼ਰੂਰਤ ਨਹੀਂ ਗੀ, ਹਾਈ ਟੈਕਨੋਲੋਜੀ ਦੀ ਹੈਗੀ ਇਹ, ਕਲਰ ਵੀ ਇਹਦੇ ਉੱਤੇ ਹੋਇਆ ਵਾ। ਤੇ ਜਲਨ ਦੀ ਵੀ, ਲੋਹੇ ਦੀ ਹੈਗੀ ਹੈ, ਜਲਨ ਜੁਲਨ ਵਾਲੀ ਕੋਈ ਦਿੱਕਤ ਨਹੀਂ ਗੀ। ਔਰ ਮੇਨਟੇਨ ਵੀ ਵਧੀਆ, ਇਹਦਾ ਰੱਖ ਰਖਾਵ ਵਧੀਆ। ਇਹਨੂੰ ਲਾਉਂਦੇ ਬਾਕੀ ਜਿਹੜੀਆਂ ਚੀਜ਼ਾਂ ਉਹ ਧਿਆਨ 'ਚ ਰੱਖਣੀਆਂ ਹੁੰਦੀਆਂ।
ਤਾਂ ਕਿ ਇਹ ਬਾਅਦ 'ਚ ਆਪਾਂ ਨੂੰ ਨੁਕਸਾਨ ਨਾ ਹੋਵੇ। ਇਹ ਜਿਹੜਾ ਹੈਗਾ 10 ਫੁੱਟ ਤੇ ਆਪਾਂ ਕੰਟੀਲੀਵਰ ਕਰ ਸਕਦੇ ਹਾਂ, ਉਸ ਤੋਂ ਬਾਅਦ ਆਪਾਂ ਨੂੰ ਸਪੋਰਟ ਦੇਣੀ ਪਊਗੀ ਇਹਦੇ ਵਿੱਚ। ਤਾਂ ਇਹਨੂੰ ਜਦੋਂ ਆਪਾਂ ਲਾਉਣੇ ਆ, ਉਸ ਲਾਉਂਦੇ ਬਾਕੀ ਜਦੋਂ ਇਹਦੇ ਵਿੱਚ ਜਿਹੜੇ ਪੇਚ ਲੱਗੇ ਹੋਏ ਆ, ਪੇਚ ਨੂੰ ਵੀ ਇਸ ਤਰੀਕੇ ਨਾਲ ਲਾਉਣੇ ਹੁੰਦੇ ਆ, ਜਿਵੇਂ ਕਿ ਇਹ ਪੇਚ ਦੇ ਵਿਚਾਲੇ ਇਹ ਸੀਲਾਂ ਸੁਲਾਂ ਲਾ ਕੇ ਵਧੀਆ ਤਰੀਕੇ ਨਾਲ ਫੇਰ ਹੀ ਇਹ ਕਾਮਯਾਬ ਹੈਗੇ। ਅਗਰ ਜੇ ਆਪਾਂ ਸੀਲ ਨਹੀਂ ਲਾਉਂਦੇ ਤਾਂ ਆਪਣੇ ਪੇਚ ਦੇ ਵਿੱਚ ਦੀ ਥੱਲੇ ਪਾਣੀ ਜਾਣ ਲੱਗ ਜਾਂਦਾ। ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਵੀ ਇਹਦੇ ਵਿੱਚ ਜਿਹੜੀ ਇਹ ਰਬੜ ਦੀ ਸੀਲ ਲੱਗੀ ਵੀ ਹੈ, ਇਹ ਸੀਲ ਪੇਚ ਨੂੰ ਵਿੱਚ ਲਾ ਕੇ ਤਾਂ ਆਪਾਂ ਜਦੋਂ ਲਾਵਾਂਗੇ ਤਾਂ ਇਸ ਤਰ੍ਹਾਂ ਇਹ ਪੂਰੀ ਪ੍ਰੋਪਰ ਲੱਗ ਜੂਗੀ ਤਾਂ ਪਾਣੀ ਇਹਦੇ ਵਿੱਚ ਨਹੀਂ ਜਾਊਗਾ ਤੇ ਸ਼ੈੱਡ ਆਪਣਾ ਮਜ਼ਬੂਤੀ ਰਹੂਗੀ ਔਰ ਲਾਈਫ ਵੀ ਵਧੀਆ ਰਹੂਗੀ ਆਪਣੇ ਸ਼ੈੱਡ ਦੀ। ਇਸ ਤਰ੍ਹਾਂ ਦੋਸਤੋ ਤੁਸੀਂ ਸ਼ੈੱਡ ਲਾ ਸਕਦੇ ਹੋ। ਇਸ ਸ਼ੈੱਡ ਦੇ ਵਿੱਚ ਆਪਾਂ ਕੋਲੇ 60 ਇੰਟੂ 8 ਦਾ ਸ਼ੈੱਡ ਹੈਗਾ ਇਹ, ਤੇ ਆਪਾਂ ਨੂੰ 50 ਤੋਂ 55,000 ਰੁਪਇਆ ਵਿਦ ਲੇਬਰ ਵਿਦ ਮਟੀਰੀਅਲ the cost ਆਈ ਹੈ। ਤਾਂ ਦੋਸਤੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗਿਆ ਹੋਊਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਨਾ। ਚੈਨਲ ਦੇ ਉੱਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।